ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪੈਰਾ ਰਚਨਾ ਜੀ, ਘਰ ਦਾ ਭੇਤੀ ਲੰਕਾ ਢਾਵੇ। ਰਾਵਣ ਦਾ ਭਰਾ ਵਿਭੀਸ਼ਣ ਸ਼੍ਰੀ ਰਾਮਚੰਦਰ ਜੀ ਨਾਲ ਜਾ ਰਲਿਆ ਸੀ। ਉਸ ਨੇ ਸ਼੍ਰੀ ਰਾਮਚੰਦਰ ਨੂੰ ਆਪਣੇ ਭਰਾ ਦਾ ਭੇਦ ਦੱਸਿਆ ਤੇ ਕਿਹਾ, ਮੇਘਨਾਥ ਦਾ ਜਾਂ ਇੰਦਰਜੀਤ ਰਾਵਣ ਦਾ ਪੁੱਤ ਨਿਕੁੰਭਲਾ ਮੰਦਰ ਵਿੱਚ ਹਵਨ ਕਰ ਰਿਹਾ ਹੈ। ਜਦ ਉਹ ਹਵਨ ਪੂਰਾ ਕਰ ਲਵੇਗਾ ਤਾਂ ਉਸ ਵਿੱਚ ਅਜਿਹੀ ਸ਼ਕਤੀ ਆ ਜਾਏਗੀ ਕਿ ਤਿੰਨਾਂ ਲੋਕਾਂ ਵਿੱਚ ਉਸ ਨੂੰ ਕੋਈ ਵੀ ਨਹੀਂ ਜਿੱਤ ਸਕੇਗਾ। ਇਸ ਲਈ ਰਾਖਸ਼ਾਂ ਦੀ ਸੈਨਾ ਤੇ ਟੁੱਟ ਕੇ ਪੈ ਜਾਣਾ ਚਾਹੀਦਾ ਹੈ, ਤਾਂ ਜੋ ਇੰਦਰਜੀਤ ਹਵਨ ਪੂਰਾ ਨਾ ਕਰ ਸਕੇ। ਰਾਵਣ ਦੀ ਨਾਭੀ ਵਿੱਚ ਵੀ ਅੰਮ੍ਰਿਤ ਕੁੰਡ ਦਾ ਉਸ ਨੇ ਹੀ ਭੇਦ ਦਿੱਤਾ। ਸ਼੍ਰੀ ਰਾਮਚੰਦਰ ਜੀ ਨੇ ਜਿਸ ਵਿੱਚ ਤੀਰ ਮਾਰ ਕੇ ਉਸ ਨੂੰ ਮਾਰ ਦਿੱਤਾ। ਇਸ ਤਰ੍ਹਾਂ ਲੋਕਾਂ ਨੂੰ ਮਿੱਟੀ ਨਾਲ ਮਿੱਟੀ ਕਰ ਦਿੱਤਾ। ਜੈ ਚੰਦ ਨੇ ਵੀ ਆਪਣੇ ਭਰਾ ਪ੍ਰਿਥਵੀ ਰਾਜ ਦੀ ਕਮਜ਼ੋਰੀ ਬਾਰੇ ਮੁਹੰਮਦ ਗੌਰੀ ਨੂੰ ਦੱਸਿਆ ਤੇ ਉਸ ਨੇ ਭਾਰਤ ਤੇ ਹੱਲਾ ਬੋਲ ਕੇ ਤਬਾਹੀ ਤੇ ਬਰਬਾਦੀ ਕੀਤੀ। ਸਿੱਖ ਰਾਜ ਦੀ ਤਬਾਹੀ ਦਾ ਕਾਰਨ ਘਰ ਦਾ ਭੇਤੀ ਡੋਗਰਾ ਰਾਜਾ ਧਿਆਨ ਸਿੰਘ, ਲਾਲ ਸਿੰਘ ਤੇ ਗੁਲਾਬ ਸਿੰਘ ਸਨ, ਜੋ ਅੰਗਰੇਜ਼ਾਂ ਨਾਲ ਜਾ ਰਲੇ ਸਨ। ਬਹੁਤੀਆਂ ਲੜਾਈਆਂ ਝਗੜਿਆਂ ਦਾ ਮੂਲ ਕਾਰਨ ਘਰ ਦਾ ਕੋਈ ਭੇਤੀ ਹੀ ਹੁੰਦਾ ਹੈ, ਜਿਹੜਾ ਘਰ ਦੀਆਂ ਗੱਲਾਂ ਦੱਸ ਕੇ ਆਪੋ ਵਿੱਚ ਲੜਾਈ ਪਵਾ ਦਿੰਦਾ ਹੈ। ਇਸ ਲਈ ਅਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਹ ਸੀ ਜੀ ਸਾਡਾ ਅੱਜ ਦਾ ਪੈਰਾ ਰਚਨਾ, ਘਰ ਦਾ ਭੇਤੀ ਲੰਕਾ ਢਾਵੇ। ਮਿਲਦੇ ਹਾਂ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ।